ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਸ਼ਬਦ ਹਜ਼ਾਰੇ ਮਾਝ ਮਹੱਲਾ ਪੰਜਵਾਂ ਚਉਪਦੇ ਘਰ ਪਹਿਲਾ, ਉਹਨਾਂ ਦੀ ਸੰਥਿਆ ਆਰੰਭ ਕਰਨ ਲੱਗੇ ਹਾਂ। ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਸਾਹਿਬ ਜੀ।
ਮਾਝ ਮਹੱਲਾ ਪੰਜਵਾਂ।
ਮਾਝ ਮਹੱਲਾ ਪੰਜਵਾਂ।
ਚਉਪਦੇ ਘਰ ਪਹਿਲਾ।
ਚਉਪਦੇ ਘਰ ਪਹਿਲਾ।
ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ।
ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ।
ਬਿਲਪ ਕਰੇ ਚਾਤ੍ਰਿਕ ਕੀ ਨਿਆਈ।
ਬਿਲਪ ਕਰੇ ਚਾਤ੍ਰਿਕ ਕੀ ਨਿਆਈ।
ਹਾਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਤ੍ਰਿਖਾ ਨ ਉਤਰੈ, ਸ਼ਾਂਤ ਨ ਆਵੈ।
ਤ੍ਰਿਖਾ ਨ ਉਤਰੈ, ਸ਼ਾਂਤ ਨ ਆਵੈ।
ਬਿਨ ਦਰਸ਼ਨ ਸੰਤ ਪਿਆਰੇ ਜੀਉ।
ਬਿਨ ਦਰਸ਼ਨ ਸੰਤ ਪਿਆਰੇ ਜੀਉ।
ਹਉ ਘੋਲੀ ਜੀਉ ਘੋਲ ਘੁਮਾਈ।
ਹਉ ਘੋਲੀ ਜੀਉ ਘੋਲ ਘੁਮਾਈ।
ਗੁਰ ਦਰਸ਼ਨ ਸੰਤ ਪਿਆਰੇ ਜੀਉ। ਰਹਾਉ।
ਗੁਰ ਦਰਸ਼ਨ ਸੰਤ ਪਿਆਰੇ ਜੀਉ। ਰਹਾਉ।
ਤੇਰਾ ਮੁਖ ਸੁਹਾਵਾ ਜੀਉ ਸਹਿਜ ਧੁਨ ਬਾਣੀ।
ਤੇਰਾ ਮੁਖ ਸੁਹਾਵਾ ਜੀਉ ਸਹਿਜ ਧੁਨ ਬਾਣੀ।
ਚਿਰ ਹੋਆ ਦੇਖੇ ਸਾਰੰਗ ਪਾਣੀ।
ਚਿਰ ਹੋਆ ਦੇਖੈ ਸਾਰੰਗ ਪਾਣੀ।
ਚਿਰ ਹੋਆ ਦੇਖੇ ਸਾਰੰਗ ਪਾਣੀ। ਧੰਨ ਸੋ ਦੇਸ ਜਹਾਂ ਤੂੰ ਵਸਿਆ।
ਧੰਨ ਸੋ ਦੇਸ ਜਹਾਂ ਤੂੰ ਵਸਿਆ।
ਮੇਰੇ ਸੱਜਣ ਮੀਤ ਮੁਰਾਰੇ ਜੀਉ।
ਮੇਰੇ ਸੱਜਣ ਮੀਤ ਮੁਰਾਰੇ ਜੀਉ।
ਹਉ ਘੋਲੀ ਹਉ ਘੋਲ ਘੁਮਾਈ।
ਹਉ ਘੋਲੀ ਹਉ ਘੋਲ ਘੁਮਾਈ।
ਗੁਰ ਸੱਜਣ ਮੀਤ ਮੁਰਾਰੇ ਜੀਉ। ਰਹਾਉ।
ਗੁਰ ਸੱਜਣ ਮੀਤ ਮੁਰਾਰੇ ਜੀਉ। ਰਹਾਉ।
ਇਕ ਘੜੀ ਨਾ ਮਿਲਤੇ ਤਾ ਕਲਯੁਗ ਹੋਤਾ।
ਇਕ ਘੜੀ ਨਾ ਮਿਲਤੈ ਤਾ ਕਲਯੁਗ ਹੋਤਾ।
ਹੁਣ ਕਦ ਮਿਲੀਐ ਪ੍ਰਿਅ ਤੁਧ ਭਗਵੰਤਾ।
ਹੁਣ ਕਦ ਮਿਲੀਐ ਪ੍ਰਿਆ ਤੁਧ ਭਗਵੰਤਾ।
ਹਾਂ, ਹੁਣ ਕਦ ਮਿਲੀਐ ਪ੍ਰਿਆ ਤੁਧ ਭਗਵੰਤਾ। ਪੱਪਾ ਰਾਰੇ ਨੂੰ ਸਿਹਾਰੀ, ਐੜਾ ਮੁਕਤਾ, ਪ੍ਰਿਅ। ਇਹਦਾ ਮਤਲਬ ਹੁੰਦਾ ਪਿਆਰੇ। ਹੁਣ ਕਦ ਮਿਲੀਐ ਪ੍ਰਿਅ ਤੁਧ ਭਗਵੰਤਾ।
ਕਦ ਮਿਲੀਐ ਪ੍ਰਿਆ ਤੁਧ ਭਗਵੰਤਾ।
ਮੋਹਿ ਰੈਣ ਨਾ ਵਿਹਾਵੈ, ਨੀਂਦ ਨਾ ਆਵੈ।
ਮੋਹਿ ਰੈਣ ਨਾ ਆਵੈ ਨੀਂਦ ਨਾ ਆਵੈ।
ਬਿਨ ਦੇਖੇ ਗੁਰ ਦਰਬਾਰੇ ਜੀਉ।
ਬਿਨ ਦੇਖੇ ਗੁਰ ਦਰਬਾਰੇ ਜੀਉ।
ਇਹ ਗੁਰ ਦਰਬਾਰੇ ਜੀਉ ਬੱਬੇ ਨਾਲ ਬੋਲਣਾ। ਹਉ ਘੋਲੀ ਜੀਉ ਘੋਲ ਕਮਾਈ।
ਹਉ ਘੋਲੀ ਜੀਉ ਘੋਲ ਕਮਾਈ।
ਤਿਸ ਸੱਚੇ ਗੁਰ ਦਰਬਾਰੇ ਜੀਉ। ਰਹਾਉ।
ਤਿਸ ਸੱਚੇ ਗੁਰ ਦਰਬਾਰੇ ਜੀਉ। ਰਹਾਉ।
ਭਾਗ ਹੋਆ ਗੁਰ ਸੰਤ ਮਿਲਾਇਆ।
ਭਾਗ ਹੋਆ ਗੁਰ ਸੰਤ ਮਿਲਾਇਆ।
ਪ੍ਰਭ ਅਬਿਨਾਸੀ ਘਰ ਮਹਿ ਪਾਇਆ।
ਪ੍ਰਭ ਅਬਿਨਾਸੀ ਘਰ ਮਹਿ ਪਾਇਆ।
ਸੇਵ ਕਰੀ ਪਲ ਚਸਾ ਨ ਵਿਛੁੜਾ, ਜਨ ਨਾਨਕ ਦਾਸ ਤੁਮਾਰੇ ਜੀਉ।
ਸੇਵ ਕਰੀ ਪਲ ਚਸਾ ਨ ਵਿਛੜਾ, ਜਨ ਨਾਨਕ ਦਾਸ ਤੁਮਾਰੇ ਜੀਉ।
ਹਾਂ, ਸੇਵ ਕਰੀ ਪਲ ਚਸਾ ਨ ਵਿਛੁੜਾ, ਵਿਸਰਾਮ, ਜਨ ਨਾਨਕ ਦਾਸ ਤੁਮਾਰੇ ਜੀਉ।
ਜਨ ਨਾਨਕ ਦਾਸ ਤੁਮਾਰੇ ਜੀਉ।
ਹਉ ਘੋਲੀ ਜੀਉ ਘੋਲ ਕਮਾਈ।
ਹਰ ਘੋਲੀ ਜੀਉ ਘੋਲ ਕਮਾਈ।
ਜਨ ਨਾਨਕ ਦਾਸ ਤੁਮਾਰੇ ਜੀਉ। ਰਹਾਉ।
ਜਨ ਨਾਨਕ ਦਾਸ ਤੁਮਾਰੇ ਜੀਉ। ਰਹਾਉ।
ਧਨਾਸਰੀ ਮਹੱਲਾ ਪਹਿਲਾ, ਘਰ ਪਹਿਲਾ ਚਉਪਦੇ।
ਧਨਾਸਰੀ ਮਹੱਲਾ ਪਹਿਲਾ, ਘਰ ਪਹਿਲਾ ਚਉਪਦੇ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ।
ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਜੀਉ ਡਰਤ ਹੈ ਆਪਣਾ ਕੈ ਸੋ ਕਰੀ ਪੁਕਾਰ।
ਜੀਉ ਡਰਤ ਹੈ ਆਪਣਾ ਕੈ ਸੋ ਕਰੀ ਪੁਕਾਰ।
ਦੂਖ ਵਿਸਾਰਣ ਸੇਵਿਆ ਸਦਾ ਸਦਾ ਦਾਤਾਰ।
ਦੁਖ ਵਿਸਾਰਨ ਸੇਵਿਆ ਸਦਾ ਸਦਾ ਦਾਤਾਰ।
ਸਾਹਿਬ ਮੇਰਾ ਨੀਤ ਨਵਾ ਸਦਾ ਸਦਾ ਦਾਤਾਰ। ਰਹਾਉ।
ਸਾਹਿਬ ਮੇਰਾ ਨੀਤ ਨਵਾ ਸਦਾ ਸਦਾ ਦਾਤਾਰ। ਰਹਾਉ।
ਅਨਿ ਦਿਨ ਸਾਹਿਬ ਸੇਵੀਐ ਅੰਤ ਛਡਾਏ ਸੋਇ।
ਅਨਿ ਦਿਨ ਸਾਹਿਬ ਸੇਵੀਐ ਅੰਤ ਛਡਾਏ ਸੋਇ।
ਅਨਿ ਦਿਨ ਸਾਹਿਬ ਸੇਵੀਐ ਅੰਤ ਛਡਾਏ ਸੋਇ। ਸੁਣ ਸੁਣ ਮੇਰੀ ਕਾਮਣੀ ਪਾਰ ਉਤਾਰਾ ਹੋਏ।
ਸੁਣ ਸੁਣ ਮੇਰੀ ਕਾਮਣੀ ਪਾਰ ਉਤਾਰਾ ਹੋਏ।
ਦਇਆਲ ਤੇਰੈ ਨਾਮ ਤਰਾ।
ਦਇਆਲ ਤੇਰਾ ਨਾਮ ਤਰਾ।
ਸਦ ਕੁਰਬਾਣੈ ਜਾਉ। ਰਹਾਉ।
ਸਦ ਕੁਰਬਾਣੈ ਜਾਉ। ਰਹਾਉ।
ਸਰਬੰ ਸਾਚਾ ਏਕ ਹੈ ਦੂਜਾ ਨਾਹੀ ਕੋਇ।
ਸਰਬੰ ਸਾਚਾ ਏਕ ਹੈ ਦੂਜਾ ਕੋਇ।
ਤਾ ਕੀ ਸੇਵਾ ਸੋ ਕਰੇ ਜਾ ਕਉ ਨਦਰ ਕਰੇ।
ਤਾ ਕੀ ਸੇਵਾ ਸੋ ਕਰੇ ਜਾ ਕੋ ਨਦਰ ਕਰੇ।
ਤੁਧ ਬਾਝ ਪਿਆਰੇ ਕੇ ਰਹਾ।
ਤੁਧ ਬਾਝ ਪਿਆਰੇ ਕੇ ਰਹਾ।
ਸਾ ਵਡਿਆਈ ਦੇਹ ਜਿਤ ਨਾਮ ਤੇਰੇ ਲਾਗ ਰਹਾ।
ਸਾ ਵਡਿਆਈ ਦੇਹ ਜਿਤ ਨਾਮ ਤੇਰੇ ਲਾਗ ਰਹਾ।
ਰਹਾ ਤੇ ਬਿੰਦੀ ਹੈ। ਦੂਜਾ ਨਾਹੀ ਕੋਇ ਜਿਸ ਆਗੈ ਪਿਆਰੇ ਜਾਇ ਕਹਾ ਰਹਾਉ।
ਦੂਜਾ ਨਾਹੀ ਕੋਇ ਜਿਸ ਆਗੇ ਪਿਆਰੇ ਜਾਇ ਰਹਾ ਰਹਾਉ।
ਜਿਸ ਆਗੈ ਪਿਆਰੇ ਜਾਇ ਕਹਾ ਰਹਾਉ। ਸੇਵੀ ਸਾਹਿਬ ਆਪਣਾ ਅਵਰ ਨਾ ਜਾਚਉ ਕੋਇ।
ਸੇਵੀ ਸਾਹਿਬ ਆਪਣਾ ਅਵਰ ਨਾ ਜਾਚੋ ਕੋਇ।
ਹਾਂ, ਜਾਚਉ, ਚੌ ਤੇ ਬਿੰਦੀ ਹੈ। ਨਾਨਕ ਤਾ ਕਾ ਦਾਸ ਹੈ ਬਿੰਦ ਬਿੰਦ ਚੁਖ ਚੁਖ ਹੋਏ।
ਨਾਨਕ ਤਾ ਕਾ ਦਾਸ ਹੈ ਬਿੰਦ ਬਿੰਦ ਚੁਖ ਚੁਖ ਹੋਏ।
ਸਾਹਿਬ ਤੇਰੇ ਨਾਮ ਵਿਟਹੁ ਬਿੰਦ ਬਿੰਦ ਚੁਖ ਚੁਖ ਹੋਏ ਰਹਾਉ।
ਸਾਹਿਬ ਤੇਰੇ ਨਾਮ ਬਿਟੋ ਬਿੰਦ ਬਿੰਦ ਚੁਖ ਚੁਖ ਹੋਏ ਰਹਾਉ।
ਤਿਲੰਗ ਮਹੱਲਾ ਪਹਿਲਾ ਘਰ ਤੀਜਾ।
ਤਿਲੰਗ ਮਹੱਲਾ ਪਹਿਲਾ ਘਰ ਤੀਜਾ।
ਪਹਿਲਾ ਕਹਿਣਾ ਹੈ। ਤਿਲੰਗ ਮਹੱਲਾ ਪਹਿਲਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇਹੋ ਤਨ ਮਾਇਆ ਪਾਹਿਆ ਪਿਆਰੇ ਲੀਤੜਾ ਲੱਭ ਰੰਗਾਏ।
ਇਹੋ ਤਨ ਮਾਇਆ ਪਾਹਿਆ ਪਿਆਰੇ ਲੀਤੜਾ ਰੰਗ ਰੰਗਾਏ।
ਲੀਤੜਾ ਲੱਭ ਰੰਗਾਏ, ਲੱਭ ਜਿਹੜਾ ਪਾਠ ਆ ਭਾਰੀ।
ਰੰਗ ਰੰਗਾਏ।
ਮੇਰੇ ਕੰਤ ਨਾ ਭਾਵੈ ਚੋਲੜਾ ਪਿਆਰੇ ਕਿਉ ਧਨ ਸੇਜੈ ਜਾਏ।
ਮੇਰੇ ਕੰਤ ਨ ਭਾਵੇ ਚੋਲੜਾ ਪਿਆਰੇ ਕਿਉ ਧਨ ਸੇਜੈ ਜਾਏ।
ਹਾਂ, ਮੇਰੇ ਕੰਤ ਨਾ ਭਾਵੈ ਚੋਲੜਾ ਪਿਆਰੇ ਕਿਉ ਧਨ ਸੇਜੈ ਜਾਏ। ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ।
ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ।
ਹਉ ਕੁਰਬਾਨੈ ਜਾਉ ਤਿਨਾ ਕੈ ਲੈਨ ਜੋ ਤੇਰਾ ਨਾਉ।
ਹਉ ਕੁਰਬਾਨੈ ਜਾਉ ਤਿਨਾ ਕੈ ਲੈਨ ਜੋ ਤੇਰਾ ਨਾਉ।
ਲੈਨ ਜੋ ਤੇਰਾ ਨਾਉ ਤਿਨਾ ਕੈ ਹਉ ਸਦ ਕੁਰਬਾਨੈ ਜਾਉ ਰਹਾਉ।
ਲੈਨ ਜੋ ਤੇਰਾ ਨਾਉ ਤਿਨਾ ਕੈ ਹਉ ਸਦ ਕੁਰਬਾਨੈ ਜਾਉ ਰਹਾਉ।
ਕਾਇਆ ਰੰਗਣ ਜੇ ਥੀਐ ਪਿਆਰੇ ਪਾਈਐ ਨਾਉ ਮਜੀਠ।
ਕਾਇਆ ਰੰਗਣ ਜੇ ਥੀਐ ਪਿਆਰੇ ਪਾਈਐ ਨਾਉ ਮਜੀਠ।
ਰੰਗਣ ਵਾਲਾ ਜੇ ਰੰਗੈ ਸਾਹਿਬ ਐਸਾ ਰੰਗ ਨਾ ਡੀਠ।
ਰੰਗਣ ਵਾਲਾ ਜੇ ਰੰਗੈ ਸਾਹਿਬ ਐਸਾ ਰੰਗ ਨਾ ਡੀਠ।
ਹਾਂ, ਕਾਇਆ ਰੰਗਣ ਜੇ ਥੀਐ ਪਿਆਰੇ, ਰੰਗਣ ਗੰਗਾ ਲਾਉਣਾ, ਪਾਈਐ ਨਾਉ ਮਜੀਠ। ਰੰਗਣ ਵਾਲਾ ਜੇ ਰੰਗੈ ਸਾਹਿਬ, ਐਸਾ ਰੰਗ ਨਾ ਡੀਠ। ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ।
ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੇ ਪਾਸ।
ਧੂੜ ਤਿਨਾ ਕੀ ਜੇ ਮਿਲੈ ਜੀ ਕਹੋ ਨਾਨਕ ਕੀ ਅਰਦਾਸ।
ਧੂੜ ਤਿਨਾ ਕੀ ਜੇ ਮਿਲੈ ਜੀ ਕਹੋ ਨਾਨਕ ਕੀ ਅਰਦਾਸ।
ਹਾਂ, ਧੂੜ ਤਿਨਾ ਕੀ ਜੇ ਮਿਲੈ ਠਮਕ ਜੀ ਕਹੋ, ਇੱਥੇ ਵਿਸ਼ਰਾਮ ਹੈ, ਨਾਨਕ ਕੀ ਅਰਦਾਸ। ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ।
ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ।
ਨਾਨਕ ਕਾਮਣ ਕੰਤੈ ਭਾਵੈ ਆਪੇ ਹੀ ਰਾਵੇ।
ਨਾਨਕ ਕਾਮਣ ਕੰਤੈ ਭਾਵੈ ਆਪੇ ਹੀ ਰਵੇ।
ਰਾਵੇ। ਤਿਲੰਗ ਮਹੱਲਾ ਪਹਿਲਾ।
ਤਿਲੰਗ ਮਹੱਲਾ ਪਹਿਲਾ।
ਇਆਨੜੀਏ ਮਾਨੜਾ ਕਾਇ ਕਰੇ।
ਇਆਨੜੀਏ ਮਾਨੜਾ ਕਾਇ ਕਰੇ।
ਆਪਨੜੈ ਘਰ ਹਰ ਰੰਗੋ ਕੀ ਨਾ ਮਾਣੇ।
ਆਪਨੜੇ ਘਰ ਹਰ ਰੰਗੋ ਕੀ ਨਾ ਮਾਣੇ।
ਹਾਂ, ਆਪਨੜੈ, ਆਪਨੜੈ, ਐੜੇ ਨੂੰ ਕੰਨਾ ਲਾ ਕੇ ਆਪਨੜੈ ਘਰ ਹਰ, ਇੱਥੇ ਵਿਸ਼ਰਾਮ, ਰੰਗੋ ਕੀ ਨਾ ਮਾਣੇ। ਸੋ ਨੇੜੇ ਧਨ ਕਮਲੀਏ ਬਾਹਰ ਕਿਆ ਢੂਡੇ।
ਸੋ ਨੇੜੇ ਧਨ ਕਮਲੀਏ ਬਾਹਰ ਕਿਆ ਢੂੰਡੇ।
ਹਾਂ, ਸੋ ਨੇੜੇ ਧਨ ਕੰਮਲੀਏ, ਕੱਕੇ ਤੇ ਟਿੱਪੀ ਲੱਗੀ ਹੋਈ, ਕੰਮਲੀਏ, ਬਾਹਰ ਕਿਆ ਢੂਡੇ। ਭੈ ਕੀਆ ਦੇਹ ਸਲਾਈਆ ਨੈਣੀ ਭਾਵ ਕਾ ਕਰ ਸੀਕਾਰੋ।
ਭੈ ਕੀਆ ਦੇਹ ਸਲਾਹੀਆਂ ਨੈਣੀ ਭਾਵ ਕਾ ਕਰ ਸਿੰਗਾਰੋ।
ਤਾ ਸੁਹਾਗਣ ਜਾਣੀਐ ਲਾਗੀ ਜਾ ਸਹੁ ਧਰੇ ਪਿਆਰੋ।
ਤਾ ਸੁਹਾਗਣ ਜਾਣੀਐ ਲਾਗੀ ਜਾ ਸੋ ਧਰੇ ਪਿਆਰੋ।
ਇਆਣੀ ਬਾਲੀ ਕਿਆ ਕਰੇ ਜਾ ਧਨ ਕੰਤ ਨ ਭਾਵੈ।
ਇਆਣੀ ਬਾਲੀ ਕਿਆ ਕਰੇ ਜਾ ਧਨ ਕੰਤ ਨਾ ਭਾਵੈ।
ਹਾਂ, ਬਾਲੀ ਕਸ ਕੇ ਬੋਲਣਾ, ਐਣੀ ਬਾਲੀ ਕਿਆ ਕਰੇ ਜਾ ਧਨ ਕੰਤ ਨ ਭਾਵੈ। ਕਰਨ ਪਲਾਹ ਕਰੇ ਬਹੁ ਤੇਰੇ ਸਾ ਧਨ ਮਹਿਲ ਨਾ ਪਾਵੈ।
ਕਰਨ ਪਲਾਹ ਕਰੇ ਬਹੁ ਤੇਰੇ ਸਾ ਧਨ ਮਹਿਲ ਨਾ ਪਾਵੈ।
ਬਿਨ ਕਰਮਾ ਕਿਛ ਪਾਈਐ ਨਾਹੀ ਜੇ ਬਹੁ ਤੇਰਾ ਧਾਵੈ।
ਬਿਨ ਕਰਮਾ ਕਿਛ ਪਾਈਐ ਨਾਹੀ, ਜੇ ਬਹੁ ਤੇਰਾ ਧਾਵੈ।
ਲਬ ਲੋਭ ਅਹੰਕਾਰ ਕੀ ਮਾਤੀ ਮਾਇਆ ਮਾਹਿ ਸਮਾਣੀ।
ਲਬ ਲੋਭ ਹੰਕਾਰ ਕੀ ਮਾਤੀ ਮਾਇਆ ਮਾਹਿ ਸਮਾਣੀ।
ਹਾਂ, ਲਬ ਬੱਬੇ ਨਾਲ ਬੋਲਣਾ, ਲਬ ਲੋਭ ਥੋੜ੍ਹਾ ਜਿਹਾ ਭੱਬੇ ਚ ਬੋਲਣਾ ਕੱਸ ਕੇ। ਲਬ ਲੋਭ ਅਹੰਕਾਰ ਕੀ ਮਾਤੀ, ਅਹੰਕਾਰ ਐੜਾ ਲਾ ਕੇ, ਹੰਕਾਰ ਨਹੀਂ, ਅਹੰਕਾਰ ਕੀ ਮਾਤੀ, ਮਾਇਆ ਮਾਹਿ ਸਮਾਣੀ। ਇੰਨੀ ਬਾਤੀ ਸਹੁ ਪਾਈਐ ਨਾਹੀ, ਭਈ ਕਾਮਣ ਇਆਣੀ।
ਇੰਨੀ ਬਾਤੀ ਸਹੁ ਪਾਈਐ ਨਾਹੀ, ਭਈ ਕਾਮਣ ਇਆਣੀ।
ਹਾਂ, ਸੱਸਾ ਹਾਹੇ ਔਂਕੜ ਸਹੁ, ਸੱਸੇ ਊੜੇ ਔਂਕੜ ਸੌ, ਧਿਆਨ ਦੇਣਾ, ਇਹਨੂੰ ਵੀ ਸੌ ਨਹੀਂ ਆਖਣਾ। ਇੰਨੀ ਬਾਤੀ ਸਹੁ ਪਾਈਐ ਨਾਹੀ, ਭਈ ਕਾਮਣ ਇਆਣੀ। ਜਾਏ ਪੁੱਛੋ ਸੁਹਾਗਣੀ ਵਾਹੈ, ਕਿੰਨੀ ਬਾਤੀ ਸਹੁ ਪਾਈਐ।
ਜਾਏ ਪੁੱਛੋ ਸੋ ਸੁਹਾਗਣੀ।
ਜਾਏ ਪੁੱਛੋ ਸੁਹਾਗਣੀ ਵਾਹੈ, ਕਿੰਨੀ ਬਾਤੀ ਸਹੁ ਪਾਈਐ।
ਸੁਹਾਗਣੀ ਭਾਵੈ, ਸੋ ਸੁਹਾਗਣੀ ਭਾਵੈ, ਕਿੰਨੀ ਬਾਤੀ ਸਹੁ ਪਾਈਐ।
ਜੋ ਕਿਛ ਕਰੇ ਸੋ ਭਲਾ ਕਰ ਮਾਨੀਐ, ਹਿਕਮਤ ਹੁਕਮ ਚੁਕਾਈਐ।
ਜੋ ਕਿਛ ਕਰੇ ਸੋ ਭਲਾ ਕਰ ਮਾਨੀਐ, ਹਿਕਮਤ ਹੁਕਮ ਚੁਕਾਈਐ।
ਜਾ ਕੈ ਪ੍ਰੇਮ ਪਦਾਰਥ ਪਾਈਐ, ਤਉ ਚਰਣੀ ਚਿਤ ਲਾਈਐ।
ਜਾ ਕੈ ਪ੍ਰੇਮ ਪਦਾਰਥ ਪਾਈਐ, ਤਉ ਚਰਣੀ ਚਿਤ ਲਾਈਐ।
ਸੋ ਕਹੈ ਸੋ ਕੀਜੈ, ਤਨ ਮਨੋ ਦੀਜੈ।
ਸੋ ਕਹੈ ਸੋ ਕੀਜੈ, ਤਨ ਮਨੋ ਦੀਜੈ।
ਹਾਂ, ਸੋ ਕਹੈ ਸੋ ਕੀਜੈ, ਤਨ ਮਨੋ ਦੀਜੈ। ਐਸਾ ਪਰਮਲ ਲਾਈਐ।
ਐਸਾ ਪਰਮਲ ਲਾਈਐ।
ਏਵ ਕਹੈ ਸੁਹਾਗਣੀ ਭੈਣੇ, ਇੰਨੀ ਬਾਤੀ ਸਹੁ ਪਾਈਐ।
ਏਵ ਕਹੈ ਸੁਹਾਗਣੀ ਭੈਣੇ, ਇੰਨੀ ਬਾਤੀ ਸਹੁ ਪਾਈਐ।
ਆਪ ਗਵਾਈਐ ਤਾ ਸਹੁ ਪਾਈਐ, ਔਰ ਕੈਸੀ ਚਤੁਰਾਈ।
ਆਪ ਗਵਾਈਐ ਤਾ ਸਹੁ ਪਾਈਐ, ਔਰ ਕੈਸੀ ਚਤੁਰਾਈ।
ਸਹੁ ਨਦਰ ਕਰ ਦੇਖੈ, ਸੋ ਦਿਨ ਲੇਖੈ।
ਸਹੁ ਨਦਰ ਕਰ ਦੇਖੈ, ਸੋ ਦਿਨ ਲੇਖੈ।
ਹਾਂ, ਸਹੁ ਨਦਰ ਕਰ ਦੇਖੈ ਠਮਕ, ਸੋ ਦਿਨ ਲੇਖੈ, ਇੱਥੇ ਵਿਸ਼ਰਾਮ। ਕਾਮਣ ਨੌ ਨਿਧ ਪਾਈ।
ਕਾਮਣ ਨੌ ਨਿਧ ਪਾਈ।
ਆਪਣੇ ਕੰਤ ਪਿਆਰੀ ਸਾ ਸੁਹਾਗਣ।
ਆਪਣੇ ਕੰਤ ਪਿਆਰੀ ਸਾ ਸੁਹਾਗਣ।
ਹਾਂ, ਆਪਣੇ ਕੰਤ ਪਿਆਰੀ ਠਮਕ ਸਾ ਸੁਹਾਗਣ। ਨਾਨਕ ਸਾ ਸਭਰਾਈ।
ਨਾਨਕ ਸਾ ਸਭਰਾਈ।
ਐਸੈ ਰੰਗ ਰਾਤੀ ਸਹਿਜ ਕੀ ਮਾਤੀ, ਅਹਿਨਿਸ ਭਾਇ ਸਮਾਣੀ।
ਐਸੈ ਰੰਗ ਰਾਤੀ ਸਹਿਜ ਕੀ ਮਾਤੀ, ਅਹਨਿਸ ਭਾਇ ਸਮਾਣੀ, ਭਾਇ ਸਮਾਣੀ।
ਹਾਂ, ਐਸੈ ਰੰਗ ਰਾਤੀ ਸਹਿਜ ਕੀ ਮਾਤੀ, ਮਾਤੀ ਕੱਸ ਕੇ ਬੋਲਣਾ। ਅਹਿਨਿਸ ਭਾਇ ਸਮਾਣੀ। ਸੁੰਦਰ ਸਾਇ ਸਰੂਪ ਵਿਚੱਖਣ, ਕਹੀਐ ਸਾ ਸਿਆਣੀ।
ਸੁੰਦਰ ਸਾਇ ਸਰੂਪ ਵਿਚੱਖਣ, ਕਹੀਐ ਸਾ ਸਿਆਣੀ।
ਹਾਂ, ਸੁੰਦਰ ਸਾਇ ਸਰੂਪ ਵਿਚੱਖਣ, ਬੱਬੇ ਤੋਂ ਤੋੜ ਕੇ ਚੱਖਣ, ਵਿਚੱਖਣ, ਇਸ ਤਰ੍ਹਾਂ ਬੋਲਣਾ। ਕਹੀਐ ਸਾ ਸਿਆਣੀ। ਸੂਹੀ ਮਹੱਲਾ ਪਹਿਲਾ।
ਸੂਹੀ ਮਹੱਲਾ ਪਹਿਲਾ।
ਕੌਣ ਤਰਾਜੀ ਕਵਣ ਤੁਲਾ, ਤੇਰਾ ਕਵਣ ਸਰਾਫ ਬੁਲਾਵਾ।
ਕੌਣ ਤਰਾਜੀ ਕਵਣ ਤੁਲਾ, ਤੇਰਾ ਕਵਣ ਸਰਾਫੂ ਬੁਲਾਵਾ।
ਕੌਣ ਗੁਰੂ ਕੈ ਪਹਿ ਦੀਖਿਆ ਲੇਵਾ, ਕੈ ਪਹਿ ਮੁੱਲ ਕਰਾਵਾ।
ਕੌਣ ਗੁਰੂ ਕੈ ਪਾਇ ਦੇਖਿਆ ਲੇਵਾ, ਕੈ ਪਉ ਮੁੱਲ ਕਰਾਵਾ।
ਹਾਂ, ਕੌਣ ਗੁਰੂ ਕੈ ਪਹਿ ਦੀਖਿਆ ਲੇਵਾ, ਦੀਖਿਆ। ਕੌਣ ਗੁਰੂ ਕੈ ਪਹਿ ਦੀਖਿਆ ਲੇਵਾ, ਕੈ ਪਹਿ ਮੁੱਲ ਕਰਾਵਾ। ਮੇਰੇ ਲਾਲ ਜੀਉ।
ਮੇਰੇ ਲਾਲ ਜੀਉ।
ਇੱਥੇ ਵਿਸ਼ਰਾਮ ਹੈ। ਤੇਰਾ ਅੰਤ ਨਾ ਜਾਣਾ।
ਤੇਰਾ ਅੰਤ ਨਾ ਜਾਣਾ।
ਤੂੰ ਜਲ ਥਲ ਮਹੀਅਲ ਭਰਪੁਰ ਲੀਣਾ।
ਤੂੰ ਜਲ ਥਲ ਮਹੀਅਲ ਭਰਪੁਰ ਲੀਣਾ।
ਤੂੰ ਆਪੇ ਸਰਬ ਸਮਾਣਾ ਰਹਾਉ।
ਤੂੰ ਆਪੇ ਸਰਬ ਸਮਾਣਾ ਰਹਾਉ।
ਮਨ ਤਾਰਾਜੀ ਚਿਤ ਤੁਲਾ, ਤੇਰੀ ਸੇਫ ਸਰਾਫ ਕਮਾਵਾ।
ਮਨ ਤਾਰਾਜੀ ਚਿਤ ਤੁਲਾ, ਤੇਰੀ ਸੇਵ ਸਰਾਫ ਕਮਾਵਾ।
ਘਟ ਹੀ ਭੀਤਰ ਸੋ ਸਹੁ ਤੋਲੀ।
ਘਟ ਹੀ ਭੀਤਰ ਸੋ ਸਹੁ ਤੋਲੀ।
ਇਨ ਬਿਧ ਚਿਤ ਰਹਾਵਾ।
ਇਨ ਬਿਧ ਚਿਤ ਰਹਾਵਾ।
ਆਪੇ ਕੰਡਾ ਤੋਲ ਤਰਾਜੀ।
ਆਪੇ ਕੰਡਾ ਤੋਲ ਤਰਾਜੀ।
ਆਪੇ ਤੋਲਣ ਹਾਰਾ।
ਆਪੇ ਤੋਲਣ ਹਾਰਾ।
ਆਪੇ ਦੇਖੈ ਆਪੇ ਬੂਝੈ।
ਆਪੇ ਦੇਖੈ ਆਪੇ ਬੂਝੈ।
ਆਪੇ ਹੈ ਵਣਜਾਰਾ।
ਆਪੇ ਹੈ ਵਣਜਾਰਾ।
ਅੰਧੁਲਾ ਨੀਚ ਜਾਤ ਪਰਦੇਸੀ।
ਅੰਧੁਲਾ ਨੀਚ ਜਾਤ ਪਰਦੇਸੀ।
ਖਿਨ ਆਵੈ ਤਿਲ ਜਾਵੈ।
ਖਿਨ ਆਵੈ ਤਿਲ ਜਾਵੈ।
ਤਾ ਕੀ ਸੰਗਤ ਨਾਨਕ ਰਹਿਦਾ।
ਤਾ ਕੀ ਸੰਗਤ ਨਾਨਕ ਰਹਿਦਾ।
ਕਿਉ ਕਰ ਮੂੜਾ ਪਾਵੈ।
ਕਿਉ ਕਰ ਮੂੜਾ ਪਾਵੈ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ।
ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਰਾਗ ਬਿਲਾਵਲ ਮਹੱਲਾ ਪਹਿਲਾ, ਚਉਪਦੇ ਘਰ ਪਹਿਲਾ।
ਰਾਗ ਬਿਲਾਵਲ ਮਹੱਲਾ ਪਹਿਲਾ, ਚਉਪਦੇ ਘਰ ਪਹਿਲਾ।
ਤੂੰ ਸੁਲਤਾਨ ਕਹਾ ਹਉ ਮੀਆ, ਤੇਰੀ ਕਵਨ ਵਡਾਈ।
ਤੂੰ ਸੁਲਤਾਨ ਕਹਾ ਹਉ ਮੀਆ, ਤੇਰੀ ਕਵਨ ਵਡਿਆਈ।
ਵਡਾਈ ਹੈ ਜੀ। ਹਾਂ, ਤੂੰ ਸੁਲਤਾਨ ਕਹਾ ਹਉ ਮੀਆ, ਤੇਰੀ ਕਵਨ ਵਡਾਈ। ਡੱਡੇ ਨੂੰ ਕੰਨਾ, ਈੜੀ ਨੂੰ ਬਿਹਾਰੀ, ਵਡਾਈ। ਜੋ ਤੂੰ ਦੇਹਿ ਸੋ ਕਹਾ ਸੁਆਮੀ।
ਜੋ ਤੂੰ ਦੇਹਿ ਸੋ ਕਹਾ ਸੁਆਮੀ।
ਮੈਂ ਮੂਰਖ ਕਹਿਣ ਨਾ ਜਾਈ।
ਮੈਂ ਮੂਰਖ ਕਹਿਣ ਨਾ ਜਾਈ।
ਤੇਰੇ ਗੁਣ ਗਾਵਾ ਦੇਹ ਬੁਝਾਈ।
ਤੇਰੇ ਗੁਣ ਗਾਵਾ ਦੇਹ ਬੁਝਾਈ।
ਜੈਸੇ ਸੱਚ ਮਹਿ ਰਹੋ ਰਜਾਈ। ਰਹਾਉ।
ਜੈਸੇ ਸੱਚ ਮਹਿ ਰਹੋ ਰਜਾਈ। ਰਹਾਉ।
ਜੋ ਕਿਛ ਹੋਆ ਸਭ ਕਿਛ ਤੁਝ ਤੇ।
ਜੋ ਕਿਛ ਹੋਆ ਸਭ ਕਿਛ ਤੁਝ ਤੇ।
ਤੇਰੀ ਸਭ ਅਸਨਾਈ।
ਤੇਰੀ ਸਭ ਅਸਨਾਈ।
ਤੇਰਾ ਅੰਤ ਨਾ ਜਾਣਾ ਮੇਰੇ ਸਾਹਿਬ।
ਤੇਰਾ ਅੰਤ ਨਾ ਜਾਣਾ ਮੇਰੇ ਸਾਹਿਬ।
ਮੈਂ ਅੰਧੁਲੇ ਕਿਆ ਚਤੁਰਾਈ।
ਮੈਂ ਅੰਧੁਲੇ ਕਿਆ ਚਤੁਰਾਈ।
ਕਿਆ ਹਉ ਕਥੀ ਕਥੇ ਕਥ ਦੇਖਾ।
ਕਿਆ ਹਉ ਕਥੀ ਕਥੇ ਕਥ ਦੇਖਾ।
ਮੈਂ ਅਕਥ ਨਾ ਕਥਨਾ ਜਾਈ।
ਮੈਂ ਅਕਥ ਨਾ ਕਥਨਾ ਜਾਈ।
ਹਾਂ, ਕਿਆ ਹਉ ਕਥੀ ਠਮਕ, ਕਥੇ ਕਥ ਦੇਖਾ, ਵਿਸ਼ਰਾਮ। ਮੈਂ ਇੱਥੇ ਠਹਿਰਾਅ ਦੇ ਕੇ, ਅਕਥ ਨਾ ਕਥਨਾ ਜਾਈ, ਮੈਂ ਅਕਥ ਨਹੀਂ ਕਹਿਣਾ, ਮੈਂ ਅਕਥ ਨਾ ਕਥਨਾ ਜਾਈ। ਜੋ ਤੁਧ ਭਾਵੈ ਸੋਈ ਆਖਾ।
ਜੋ ਤੁਧ ਭਾਵੈ ਸੋਈ ਆਖਾ।
ਤਿਲ ਤੇਰੀ ਵਡਿਆਈ।
ਤਿਲ ਤੇਰੀ ਵਡਿਆਈ।
ਏਤੇ ਕੂਕਰ ਹਉ ਬੇਗਾਨਾ।
ਏਤੇ ਕੂਕਰ ਹਉ ਬੇਗਾਨਾ।
ਭਉਕਾ ਇਸ ਤਨ ਤਾਈ।
ਭਉਕਾ ਇਸ ਤਨ ਤਾਈ।
ਭਗਤ ਹੀਣ ਨਾਨਕ ਜੇ ਹੋਏਗਾ।
ਭਗਤ ਹੀਣ ਨਾਨਕ ਜੇ ਹੋਏਗਾ।
ਤਾ ਹਉਮੈ ਨਾਉ ਨ ਜਾਈ।
ਤਾ ਖਸਮੈ।
ਭਗਤ ਹੀਣ ਨਾਨਕ ਜੇ ਹੋਏਗਾ।
ਭਗਤ ਹੀਣ ਨਾਨਕ ਜੇ ਹੋਏਗਾ।
ਤਾ ਖਸਮੈ ਨਾਉ ਨ ਜਾਈ।
ਤਾ ਖਸਮੈ ਨਾਉ ਨਾ ਜਾਈ।
ਬਿਲਾਵਲ ਮਹੱਲਾ ਪਹਿਲਾ।
ਬਿਲਾਵਲ ਮਹੱਲਾ ਪਹਿਲਾ।
ਮਨ ਮੰਦਰ ਤਨ ਵੇਸ ਕਲੰਦਰ।
ਮਨ ਮੰਦਰ ਤਨ ਵੇਸ ਕਲੰਦਰ।
ਘਟ ਹੀ ਤੀਰਥ ਨਾਵਾ।
ਘਟ ਹੀ ਤੀਰਥ ਨਾਵਾ।
ਹਾਂ, ਇਹ ਨਾਵਾ ਬੋਲਣਾ ਭਾਰਾ ਕਰਕੇ। ਏਕ ਸ਼ਬਦ ਮੇਰੈ ਪ੍ਰਾਨ ਬਸਤ ਹੈ।
ਏਕ ਸ਼ਬਦ ਮੇਰੈ ਪ੍ਰਾਨ ਬਸਤ ਹੈ।
ਬਾਹੁੜ ਜਨਮ ਨਾ ਆਵਾ।
ਬਹੁੜ ਜਨਮ ਨਾ ਆਵਾ।
ਹਾਂ, ਬੱਬੇ ਤੇ ਕੰਨਾ ਲੱਗਿਆ, ਬਾਹੁੜ ਜਨਮ ਨਾ ਆਵਾ। ਮਨ ਬੇਧਿਆ ਦਇਆਲ ਸੇਤੀ ਮੇਰੀ ਮਾਈ।
ਮਨ ਬੇਧਿਆ ਦਇਆਲ ਸੇਤੀ ਮੇਰੀ ਮਾਈ।
ਹਾਂ, ਮਨ ਬੇਧਿਆ ਠਮਕ, ਦਇਆਲ ਸੇਤੀ ਵਿਸ਼ਰਾਮ ਮੇਰੀ ਮਾਈ।
ਕੌਣ ਜਾਣੈ ਪੀਰ ਪਰਾਈ।
ਕੌਣ ਜਾਣੈ ਪੀਰ ਪਰਾਈ।
ਹਮ ਨਾਹੀ ਚਿੰਤ ਪਰਾਈ। ਰਹਾਉ।
ਹਮ ਨਾਹੀ ਚਿੰਤ ਪਰਾਈ। ਰਹਾਉ।
ਅਗਮ ਅਗੋਚਰ ਅਲਖ ਅਪਾਰਾ।
ਅਗਮ ਅਗੋਚਰ ਅਲਖ ਅਪਾਰਾ।
ਚਿੰਤਾ ਕਰਹੁ ਹਮਾਰੀ।
ਚਿੰਤਾ ਕਰਹੁ ਹਮਾਰੀ।
ਜਲ ਥਲ ਮਹੀਅਲ ਭਰਪੁਰ ਲੀਣਾ।
ਜਲ ਥਲ ਮਹੀਅਲ ਭਰਪੁਰ ਲੀਣਾ।
ਘਟ ਘਟ ਜੋਤ ਤੁਮਾਰੀ।
ਘਟ ਘਟ ਜੋਤ ਤੁਮਾਰੀ।
ਹਾਂ, ਘਟ ਘਟ ਪੋਲਾ ਬੋਲਣਾ ਹੈ। ਜੋਤ ਤੁਮਾਰੀ ਤੇ ਮੰਮੇ ਨੂੰ ਹਲੰਤ ਲੱਗਿਆ, ਮੰਮਾ ਭਾਰੀ ਕਰਨਾ, ਤੁਮਾਰੀ। ਸਿੱਖ ਮਤ ਸਭ ਬੁੱਧ ਤੁਮਾਰੀ।
ਸਿੱਖ ਮਤ ਸਭ ਬੁੱਧ ਤੁਮਾਰੀ।
ਹਾਂ, ਇਹ ਵੀ ਸਿੱਖ ਮਤ ਸਭ ਬੁੱਧ ਤੁਮਾਰੀ, ਮੰਮੇ ਨੂੰ ਹਲੰਤ ਲੱਗਿਆ। ਮੰਦਰ ਛਾਵਾ ਤੇਰੇ।
ਮੰਦਰ ਛਾਵਾ ਤੇਰੇ।
ਤੁਝ ਬਿਨ ਅਵਰ ਨਾ ਜਾਣਾ ਮੇਰੇ ਸਾਹਿਬਾ।
ਤੁਝ ਬਿਨ ਅਵਰ ਨਾ ਜਾਣਾ ਮੇਰੇ ਸਾਹਿਬਾ।
ਗੁਣ ਗਾਵਾ ਨਿਤ ਤੇਰੇ।
ਗੁਣ ਗਾਵਾ ਨਿਤ ਤੇਰੇ।
ਜੀਅ ਜੰਤ ਸਭ ਸਰਣ ਤੁਮਾਰੀ।
ਜੀਅ ਜੰਤ ਸਭ ਸਰਣ ਤੁਮਾਰੀ।
ਸਰਬ ਚਿੰਤ ਤੁਧ ਪਾਸੇ।
ਸਰਬ ਚਿੰਤ ਤੁਧ ਪਾਸੇ।
ਜੋ ਤੁਧ ਭਾਵੈ ਸੋਈ ਚੰਗਾ।
ਜੋ ਤੁਧ ਭਾਵੈ ਸੋਈ ਚੰਗਾ।
ਇਕ ਨਾਨਕ ਕੀ ਅਰਦਾਸੇ।
ਇਕ ਨਾਨਕ ਕੀ ਅਰਦਾਸੇ।
ਜੀਅ ਜੰਤ ਸਭ ਸਰਣ ਤੁਮਾਰੀ। ਦੁਬਾਰੇ ਬੋਲਿਓ।
ਜੀ ਜੰਤ ਸਭ ਸਰਣ ਤੁਮਾਰੀ।
ਸਰਬ ਚਿੰਤ ਤੁਧ ਪਾਸੇ।
ਸਰਬ ਚਿੰਤ ਤੁਧ ਪਾਸੇ।
ਜੋ ਤੁਧ ਭਾਵੈ ਸੋਈ ਚੰਗਾ।
ਜੋ ਤੁਧ ਭਾਵੈ ਸੋਈ ਚੰਗਾ।
ਇਕ ਨਾਨਕ ਕੀ ਅਰਦਾਸੇ।
ਇਕ ਨਾਨਕ ਕੀ ਅਰਦਾਸੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।